ਦੋਸਤੋ ਨਮਸਕਾਰ। ਅੱਜ ਜੋ ਤੁਸੀਂ ਵੀਡੀਓ ਤੁਸੀਂ ਵੀਡੀਓ ਨਾਲ ਚੱਲ ਰਹੀ ਹੈ, ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਵੀਡੀਓ ਰਾਜਸਥਾਨ ਸਾਈਡ ਦੀ ਹੈ। ਤਾਂ ਜੋ ਚੋਰਾਂ ਨੇ ਚੋਰੀ ਕਰਨ ਦਾ ਤਰੀਕਾ ਲੱਭਿਆ, ਤੁਸੀਂ ਉਸ ਨੂੰ ਦੇਖ ਕੇ ਹੈਰਾਨ ਰਹਿ ਜਾਓਗੇ। ਤਾਂ ਇਹ ਲੋਕ ਜੋ ਸ਼ਿਕਾਰ ਬਣਾਉਂਦੇ ਸੀ ਟਰੱਕ ਡਰਾਈਵਰਾਂ ਨੂੰ, ਜੋ ਹੈਵੀ ਲੋਡ ਟਰੱਕ ਤੇ ਸਮਾਨ ਲੋਡ ਕਰਕੇ ਲੈ ਕੇ ਜਾਂਦੇ ਨੇ। ਤਾਂ ਪਲੀਜ਼ ਇਹ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖਣਾ ਕਿ ਕਿਸ ਤਰੀਕੇ ਇਹਨਾਂ ਨੇ ਚੋਰੀ ਦਾ ਨਵਾਂ ਤਰੀਕਾ ਲੱਭਿਆ ਸੀ। ਅਗਰ ਇਹੀ ਦਿਮਾਗ ਇਹ ਕਿਸੇ ਚੰਗੇ ਪਾਸੇ ਲਾਉਂਦੇ ਤਾਂ ਅੱਜ ਇਹਨਾਂ ਦੀ ਵਾਹ ਵਾਹ ਹੋਣੀ ਸੀ, ਪਰ ਪੁੱਠੇ ਪਾਸੇ ਲਾਇਆ। ਤਾਂ ਅੱਜ ਇਹ ਚੋਰ ਪੁਲਿਸ ਦੀ ਗ੍ਰਿਫਤ ਵਿੱਚ ਨੇ ਤੇ ਕਿਸ ਤਰੀਕੇ ਚੋਰੀਆਂ ਕਰਦੇ ਸੀ, ਅੱਜ ਇਹ ਦੱਸ ਰਹੇ ਨੇ। ਤਾਂ ਤੁਸੀਂ ਇਸ ਵੀਡੀਓ ਨੂੰ ਬੜਾ ਧਿਆਨ ਨਾਲ ਦੇਖਣਾ। ਤਾਂ ਇੱਕ ਇੱਕ ਇਹਨਾਂ ਨੇ ਇੱਕ ਜੀਪ ਤਿਆਰ ਕਰੀ, ਜਿਸ ਦੇ ਵਿੱਚ ਕਿਸ ਤਰੀਕੇ ਦੀ ਲਿਫਟ ਲਾਈ ਕਿ ਇਹ ਤੁਰੇ ਜਾਂਦੇ ਟਰੱਕਾਂ ਦੇ ਮਗਰ ਉਸ ਗੱਡੀ ਦੇ ਪਿੱਛੇ ਲਾ ਲੈਂਦੇ ਸੀ ਤੇ ਉੱਪਰ ਬੰਦਾ ਚੜ੍ਹ ਕੇ ਜੋ ਵੀ ਹੈਵੀ ਸਮਾਨ ਹੁੰਦਾ ਸੀ, ਉਹ ਉਸ ਤੋਂ ਚੋਰੀ ਕਰ ਲੈਂਦੇ ਸੀ। ਤਾਂ ਤੁਰੇ ਜਾਂਦੇ ਟਰੱਕ ਦੇ ਵਿੱਚ ਪਿੱਛੇ ਡਰਾਈਵਰਾਂ ਨੂੰ ਨਹੀਂ ਪਤਾ ਲੱਗਦਾ ਸੀ ਕਿ ਕੀ ਹੋ ਰਿਹਾ। ਤਾਂ ਇਸ ਤਰੀਕੇ ਇਹਨਾਂ ਨੇ ਬਹੁਤ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ। ਤਾਂ ਅੱਜ ਇਹ ਪੁਲਿਸ ਦੀ ਗ੍ਰਿਫਤ ਵਿੱਚ ਆ ਚੁੱਕੇ ਨੇ। ਤਾਂ ਤੁਸੀਂ ਵੀ ਦੇਖੋ ਇਹ ਵੀਡੀਓ ਬੜੇ ਧਿਆਨ ਨਾਲ, ਕਿਸ ਤਰੀਕੇ ਇਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਚੋਰੀਆਂ ਕਰਦੇ ਸੀ। ਤਾਂ ਇਹ ਤੁਰੇ ਜਾਂਦੇ ਟਰੱਕ ਦੇ ਪਿੱਛੇ ਆਪਣੀ ਗੱਡੀ ਲਾ ਕੇ ਉੱਪਰ ਜੋ ਵੀ ਹੈਵੀ ਸਮਾਨ ਹੁੰਦਾ ਸੀ, ਉਸ ਦੇ ਵਿੱਚੋਂ ਇਹ ਸਾਰਾ ਸਮਾਨ ਚੋਰੀ ਕਰ ਲੈਂਦੇ ਸੀ। ਤਾਂ ਟਰੱਕ ਡਰਾਈਵਰ ਭਾਈ ਹੈਰਾਨ ਰਹਿ ਜਾਂਦੇ ਸੀ ਕਿ ਕਿਤੇ ਗੱਡੀ ਖੜੀ ਨਹੀਂ, ਕਿਤੇ ਅਸੀਂ ਸਮਾਨ ਕਿਸ ਤਰੀਕੇ ਘਟਦਾ ਸੀ। ਤਾਂ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹੋ ਜਿਹੇ ਸ਼ਾਤਿਰ ਲੋਕ ਨੇ ਜਿਨ੍ਹਾਂ ਨੇ ਇਸ ਤਰੀਕੇ ਦਾ ਇੱਕ ਸਿਸਟਮ ਇਜਾਦ ਕਰ ਲਿਆ ਹੈ ਕਿ ਉਹ ਚਲਦੇ ਟਰੱਕ ਦੇ ਨਾਲ ਉਸ ਲਿਫਟ ਨੂੰ ਲਾ ਲੈਂਦੇ ਸੀ ਤੇ ਉੱਥੋਂ ਸਾਰਾ ਸਮਾਨ ਚੋਰੀ ਕਰਕੇ ਫੁਰ ਹੋ ਜਾਂਦੇ ਸੀ। ਹੁਣ ਟਰੱਕ ਡਰਾਈਵਰ ਭਾਈਆਂ ਨੂੰ ਨਹੀਂ ਵੀ ਪਤਾ ਚੱਲਦਾ ਸੀ। ਅਗਰ ਕਿਸੇ ਨੂੰ ਪਤਾ ਵੀ ਲੱਗਦਾ ਸੀ ਤਾਂ ਇਹ ਵੱਡਾ ਟਰੱਕ ਪਿੱਛੇ ਨਹੀਂ ਲਗਾਇਆ ਜਾਂਦਾ, ਕਿਉਂਕਿ ਉਹ ਲੋਡਡ ਹੁੰਦਾ। ਇਹ ਛੋਟੀ ਜੀਪ ਕਾਰਨ ਇਹ ਉੱਥੋਂ ਫੁਰ ਹੋ ਜਾਂਦੇ ਸੀ। ਪਰ ਕਿਸੇ ਤਰੀਕੇ ਹੁਣ ਇਹ ਪੁਲਿਸ ਦੀ ਗ੍ਰਿਫਤ ਵਿੱਚ ਆ ਚੁੱਕੇ ਨੇ। ਤਾਂ ਇਹਨਾਂ ਨੇ ਸਾਰਾ ਸਿਸਟਮ ਉਹਨਾਂ ਨੂੰ ਕਰਕੇ ਦਿਖਾਇਆ, ਕਿਸ ਤਰੀਕੇ ਇਹ ਗੱਡੀ ਦੇ ਨਾਲ, ਤੁਰੀ ਜਾਂਦੀ ਗੱਡੀ ਦੇ ਨਾਲ ਲਿਫਟ ਨੂੰ ਨਾਲ ਲਾ ਲੈਂਦੇ ਸੀ ਤੇ ਉਸ ਦੇ ਵਿੱਚੋਂ ਕਿਸ ਤਰੀਕੇ ਸਮਾਨ ਕੱਢ ਲੈਂਦੇ ਸੀ। ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਹੈ ਕਿ ਡਰਾਈਵਰ ਭਾਈ ਸੁਚੇਤ ਰਹਿਣ, ਤਾਂ ਦੂਸਰੇ ਲੋਕਾਂ ਨੂੰ ਵੀ ਪਤਾ ਚੱਲੇ ਕਿ ਕੋਈ ਤੁਹਾਡੀ ਗੱਡੀ ਦੇ ਪਿੱਛੇ ਇਸ ਤਰੀਕੇ ਲਿਫਟ ਵਾਲੀ ਗੱਡੀ ਤਾਂ ਨਹੀਂ ਲਗਾ ਰੱਖੀ ਕਿਸੇ ਨੇ। ਤਾਂ ਤੁਸੀਂ ਅਵੇਅਰ ਰਹੋ, ਆਪਣੀ ਗੱਡੀ ਦੇ ਪਿੱਛੇ ਕੁਝ ਅਜਿਹਾ ਅੱਜਕੱਲ੍ਹ ਕੈਮਰਾ ਵਗੈਰਾ ਜਾਂ ਪਿੱਛੇ ਕੋਈ ਬੰਦਾ, ਤਾਂ ਤੁਹਾਨੂੰ ਇਸ ਮਾਰ ਨਾ ਪੈ ਸਕੇ ਕਿ ਕੋਈ ਤੁਹਾਡੀ ਹੱਕ ਦੀ ਕਮਾਈ ਮਾਰ ਰਿਹਾ। ਤਾਂ ਹੁਣ ਇਹ ਪੁਲਿਸ ਦੀ ਗ੍ਰਿਫਤ ਵਿੱਚ ਨੇ। ਤਾਂ ਹੁਣ ਇਹ ਸਾਰਾ ਕੁਝ ਦੱਸ ਰਹੇ ਨੇ। ਪੁਲਿਸ ਵੀ ਹੈਰਾਨ ਹੈ ਇਹਨਾਂ ਦੀ ਤਕਨੀਕ ਨੂੰ ਦੇਖ ਕੇ। ਤੁਹਾਨੂੰ ਤੁਸੀਂ ਕਿੰਨੇ ਕੁ ਹੈਰਾਨ ਹੋ ਇਹ ਤਕਨੀਕ ਨੂੰ ਦੇਖ ਕੇ? ਤਾਂ ਪਲੀਜ਼ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਤਾਂ ਕਿ।
ਹੋਰ ਲੋਕ ਵੀ ਸੁਚੇਤ ਹੋ ਸਕਣ। ਤਾਂ ਡਰਾਈਵਰ ਭਾਈਆਂ ਨੂੰ ਸਿਰਫ ਬੇਨਤੀ ਹੈ ਕਿ ਉਹ ਆਪਣਾ ਧਿਆਨ ਵੱਧ ਤੋਂ ਵੱਧ ਰੱਖਣ। ਤਾਂ ਇਹ ਗਿਰੋਹ ਪੁਲਿਸ ਦੇ ਹੱਥੇ ਚੜ੍ਹ ਗਿਆ ਹੈ, ਤਾਂ ਹੁਣ ਇਹ ਤੌਬਾ ਤੌਬਾ ਕਰ ਰਿਹਾ ਹੈ। ਤਾਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਕਿ ਇਹਨਾਂ ਦੇ ਨਾਲ ਕਿਸ ਤਰੀਕੇ ਦਾ ਸਲੂਕ ਹੋਣਾ ਚਾਹੀਦਾ, ਜੋ ਲੋਕਾਂ ਨੂੰ ਇਸ ਤਰੀਕੇ ਚੂਨਾ ਲਾਉਂਦੇ ਸੀ। ਤਾਂ ਗਰੀਬ ਡਰਾਈਵਰ ਕਿਸ ਤਰੀਕੇ ਆਪਣੀ ਮਿਹਨਤ ਦੀ ਕਮਾਈ ਲੁਟਾ ਰਹੇ ਸੀ। ਤਾਂ ਅਗਰ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤਾਂ ਮੇਰਾ ਪੇਜ rishi-mansawala ਜ਼ਰੂਰ ਫੋਲੋ ਕਰਨਾ। ਤਾਂ ਇਹੋ ਜਿਹੀਆਂ ਵੀਡੀਓ ਤੁਹਾਡੇ ਨਾਲ ਹੋਰ ਵੀ ਸ਼ੇਅਰ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।